ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਸੋ ਬਾਈ ਆ ਨਾ ਬੇਲੇ ਤੋਂ ਦਰਿਆ ਨੂੰ ਰੋਡ ਜਾਂਦਾ ਇਹ। ਸੋ ਇਹ ਰੋਡ ਚੱਲਦਾ ਵੀ ਬਹੁਤ ਹੈ। ਜਦੋਂ ਦਰਿਆ ਨੂੰ ਢਾਹ ਲੱਗੀ ਸੀ ਨਾ, ਇਸੇ ਰੋਡ ਤੋਂ ਬਾਈ ਟਰਾਲੀਆਂ ਲੰਘ ਲੰਘ ਕੇ ਗਈਆਂ ਤੀਆਂ, ਤਾਂ ਕਰਕੇ ਸਾਡਾ ਏਰੀਆ ਡੁੱਬਣੋਂ ਬਚ ਗਿਆ ਸੀ। ਪ੍ਰਸ਼ਾਸਨ ਨੇ ਔਰ ਸਾਡੇ ਪੰਜਾਬੀਆਂ ਨੇ ਬਹੁਤ ਧੱਕ ਪਾਈ ਤੀ, ਬਹੁਤ ਮਿਹਨਤ ਕੀਤੀ ਸੀ। ਇੱਕ ਉਹਨਾਂ ਨੇ ਦਿਖਾ ਦਿੱਤਾ ਸੀ ਕਿ ਏਕਤਾ ਕਿਆ ਹੁੰਦੀ ਹੈ। ਸਾਰੀਆਂ ਪਾਰਟੀਆਂ ਦੇ ਵਰਕਰਾਂ ਨੇ, ਸਾਰੀਆਂ ਸੰਸਥਾਵਾਂ ਦੇ ਨੌਜਵਾਨਾਂ ਨੇ, ਸੇਵਾਦਾਰਾਂ ਨੇ, ਹਰ ਪਰਿਵਾਰ ਨੇ ਬਾਈ ਜੀ ਵੱਧ ਚੜ੍ਹ ਕੇ ਸੇਵਾ ਕੀਤੀ ਸੀ, ਤਾਂ ਸਾਡਾ ਇਲਾਕਾ ਡੁੱਬਣੋਂ ਬਚਿਆ ਸੀ। ਸੋ ਅੱਜ ਅਸੀਂ ਉਸੇ ਦਰਿਆ ਪਰੇ ਜਾ ਰਹੇ ਹਾਂ ਤੇ ਆਹ ਜਿਹੜੀ ਸੜਕ ਦੇਖਦੇ ਆ ਨਾ ਬਾਈ, ਇਹ ਅਸੀਂ ਆਮ ਆਦਮੀ ਪਾਰਟੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਇਹ ਉਹਨਾਂ ਨੇ ਬਣਾਈ। ਅਸੀਂ ਤਾਂ ਇਹਨੂੰ ਸ਼ੁਰੂ ਤੋਂ ਇੱਦਾਂ ਹੀ ਦੇਖਦੇ ਆਂਦੇ ਸੀ ਟੁੱਟੀ ਫੁੱਟੀ। ਸੋ ਇਹ ਬਹੁਤ ਵਧੀਆ ਕੰਮ ਕਰਤਾ, ਸੋ ਅਸੀਂ ਧੰਨਵਾਦੀ ਹਾਂ। ਪਰ ਇੱਕ ਇਹਦੇ ਵਿੱਚ ਨਾ ਥੋੜ੍ਹਾ ਜਿਹਾ ਅਗਰ ਹੋਰ ਕਰ ਦਿੰਦੇ ਆ ਤਾਂ ਬਹੁਤ ਵਧੀਆ ਹੁੰਦਾ। ਅਗਰ ਇਹ ਸੜਕ ਨੂੰ ਨਾ ਫੁੱਟ ਫੁੱਟ, ਸਵਾ ਸਵਾ ਫੁੱਟ ਹੋਰ ਚੌੜੀ ਕਰ ਦਿੰਦੇ ਤਾਂ। ਹੁਣ ਤੁਸੀਂ ਦੇਖਿਆ ਹੀ ਆ, ਬੱਸ ਲੰਘ ਕੇ ਗਈ ਆ, ਇੱਧਰੋਂ ਸਾਡੀ ਗੱਡੀ ਸੀ। ਆਪਸ ਵਿੱਚ ਕ੍ਰੋਸਿੰਗ ਨੂੰ ਕਿੰਨਾ ਮਤਲਬ ਰਿਸਕ ਆ, ਆਪਸ ਵਿੱਚ ਦੋ ਗੱਡੀਆਂ ਪਾਸ ਨਹੀਂ ਹੁੰਦੀਆਂ, ਇਹ ਬੜੀ ਦਿੱਕਤ ਆਉਂਦੀ ਹੈ। ਤੇ ਹੋਰ ਨਹੀਂ ਤਾਂ ਜ਼ਿਆਦਾ ਇੱਕ ਹੋਰ ਕੰਮ ਕਰ ਦੇਵੇ, ਜ਼ਿਆਦਾ ਨਹੀਂ ਤਾਂ ਆਹ ਨਾ ਜਿਹੜਾ ਨਾਲ ਨਾਲ ਟੱਕਰ ਬਹੁਤ ਡੂੰਘੀ ਆ, ਇਹਦੇ ਨਾਲ ਜਾਂ ਤਾਂ ਮਲਬਾ ਪਾ ਕੇ ਜਾਂ ਰੋੜੀ ਪਾ ਕੇ, ਗਟਕਾ ਪਾ ਕੇ, ਕੋਈ ਪੱਕੀ ਚੀਜ਼ ਪਾ ਕੇ, ਕੋਈ ਪੱਕਾ ਮਟੀਰੀਅਲ ਪਾ ਕੇ ਇਹਨੂੰ ਵੀ ਸੜਕ ਦੇ ਬਰਾਬਰ ਕਰ ਦਿੱਤਾ ਜਾਵੇ ਤਾਂ ਸੜਕ ਹੋਰ ਥੋੜ੍ਹੀ ਜਿਹੀ ਦੇਖਣ 'ਚ ਚੌੜੀ ਹੋ ਜਾਵੇ, ਵਰਤੋਂ ਵਿੱਚ ਵੀ ਚੌੜੀ ਹੋ ਜਾਵੇ। ਸੋ ਇਹ ਸੜਕ ਬਹੁਤ ਵਧੀਆ ਬਣਾਤੀ। ਸੋ ਬਹੁਤ ਅਸੀਂ ਧੰਨਵਾਦੀ ਆ ਪ੍ਰਸ਼ਾਸਨ ਦੇ, ਬਹੁਤ ਧੰਨਵਾਦੀ ਆ ਅਸੀਂ ਆਮ ਆਦਮੀ ਪਾਰਟੀ ਦੇ, ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਏ। ਅਗਰ ਇਹਨੂੰ ਥੋੜ੍ਹਾ ਜਿਹਾ ਚੌੜੀ ਕਰ ਦਿੱਤਾ ਜਾਵੇ ਤਾਂ ਬਾਈ ਹੋਰ ਵੀ ਜ਼ਿਆਦਾ ਧੰਨਵਾਦ ਹੋਊਗਾ। ਸੋ ਅੱਗੇ ਬਲੌਗ ਦੇ ਨਾਲ ਬਣੇ ਰਹੋ, ਆਪਾਂ ਜਾ ਕੇ ਦੇਖਦੇ ਹਾਂ ਦਰਿਆ ਤੇ। ਉਸੇ ਜਗ੍ਹਾ ਤੇ ਜਾਣਾ ਆਪਾਂ ਨੇ ਜਿੱਥੇ ਢਾਹ ਲੱਗੀ ਸੀ ਧੂਸੀ ਬੰਨ੍ਹ ਨੂੰ, 23 ਨੰਬਰ ਬੁਰਜੀ ਧੂਸੀ ਬੰਨ੍ਹ, ਜਿੱਥੇ ਸਾਰਾ ਪੰਜਾਬ ਇਕੱਤਰ ਹੋ ਗਿਆ ਸੀ। ਅੱਜ ਉੱਥੋਂ ਦੇ ਜਾ ਕੇ ਹਾਲਾਤ ਦੇਖਦੇ ਹਾਂ, ਕਿਉਂਕਿ MLA ਸਾਹਿਬ ਨੇ ਉਸ ਵਕਤ ਨਾਲ ਹੋ ਕੇ ਥੈਲੇ ਲਵਾਏ ਸੀ। ਸਾਰੀਆਂ ਪਾਰਟੀਆਂ ਦੇ ਜਿਹੜੇ MLA ਆ ਜਾਂ ਆਗੂ ਆ, ਜਿੰਨੇ ਵੀ ਮੋਹਤਬਰ ਸੀ, ਸਾਰਿਆਂ ਨੇ ਨਾਲ ਹੋ ਕੇ ਹਿੰਮਤ ਕਰੀ ਸੀ, ਨਾਲ ਹੋ ਕੇ ਨੌਜਵਾਨਾਂ ਦੇ ਥੈਲੇ ਲਵਾਏ ਸੀ, ਤਾਂ ਬਾਈ ਜੀ ਬਚਾਓ ਹੋਇਆ ਸੀ। ਆਰਮੀ ਆਈ ਸੀ, ਪ੍ਰਸ਼ਾਸਨ ਸਾਰਾ ਆਇਆ ਹੋਇਆ ਸੀ, ਪੰਜਾਬ ਸਾਰਾ ਪਹੁੰਚਿਆ ਹੋਇਆ ਸੀ। ਸਾਬਕਾ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਚੰਨੀ ਜੀ, ਉਹਨਾਂ ਦਾ ਬੇਟਾ, ਸੋ ਹੋਰ ਵੀ ਜਿਹੜੇ ਮੌਜੂਦਾ ਸਰਕਾਰ ਦੇ ਜਿਹੜੇ ਆਗੂ ਆ, ਮੋਹਤਬਰ ਆ, ਸਾਰੇ ਪਹੁੰਚੇ ਹੋਏ ਸੀ ਬਾਈ, ਤਾਂ ਬਚਾਓ ਹੋਇਆ ਸੀ। ਸੋ ਜਿਹੜੇ ਮੌਜੂਦਾ ਸਰਕਾਰ ਦੇ ਸਾਡੇ ਇਸ ਹਲਕੇ ਦੇ, ਸ਼੍ਰੀ ਚਮਕੌਰ ਸਾਹਿਬ ਹਲਕੇ ਦੇ ਵਿਧਾਇਕ ਆ ਸਰਦਾਰ ਡਾਕਟਰ ਚਰਨਜੀਤ ਸਿੰਘ ਚੰਨੀ, ਉਹਨਾਂ ਨੇ ਉਸ ਵਕਤ ਇਹ ਵਿਸ਼ਵਾਸ ਦਿਲਾਇਆ ਸੀ, ਆਸ਼ਵਾਸਨ ਦਵਾਇਆ ਸੀ ਕਿ ਜਦੋਂ ਇਹ ਹਾਲਾਤ ਕਾਬੂ 'ਚ ਹੋ ਜਾਣਗੇ, ਬਰਸਾਤਾਂ ਹਟ ਜਾਣਗੀਆਂ, ਤਾਂ ਉੱਥੇ ਠੋਕਰਾਂ ਪੱਕੀਆਂ ਕਰੀਆਂ ਜਾਣਗੀਆਂ। ਸੋ ਅੱਜ ਉਹ ਦੇਖਣ ਜਾ ਰਹੇ ਹਾਂ ਅਸੀਂ ਕਿ ਕਿਆ ਉੱਥੇ ਕੰਮ ਸ਼ੁਰੂ ਹੋ ਗਿਆ, ਕਿਉਂਕਿ ਇਸ ਘਟਨਾ ਨੂੰ ਵੀ ਮੇਰਾ ਖਿਆਲ 5 ਮਹੀਨੇ ਹੋ ਗਏ ਜੀ, 4-5 ਮਹੀਨੇ।
ਹਾਂਜੀ, ਹਾਂਜੀ।
4-5 ਮਹੀਨੇ ਹੋ ਗਏ ਜੀ ਜਿਹੜੀ ਢਾਹ ਲੱਗੀ ਸੀ ਬਰਸਾਤਾਂ ਲੰਘੀਆਂ ਨੂੰ। ਸੋ ਦੇਖਦੇ ਹਾਂ 4-5 ਮਹੀਨੇ ਲੰਘਣ ਦੇ ਬਾਵਜੂਦ ਉੱਥੇ ਕੰਮ ਸ਼ੁਰੂ ਹੋਇਆ ਕਿ ਨਹੀਂ ਹੋਇਆ, ਕਿ ਜੁਮਲੇਬਾਜ਼ੀ ਹੋ ਸੀ। ਸੋ ਜੁੜੇ ਰਹੋ ਬਲੌਗ ਦੇ ਨਾਲ। ਹੁਣ ਆਪਾਂ ਸਿੱਧੇ ਉੱਥੇ ਹੀ ਜਾ ਕੇ ਲਾਈਵ ਹੁੰਦੇ ਆ। ਲੋ ਦੋਸਤੋ, ਆਪਾਂ ਪਹੁੰਚ ਚੁੱਕੇ ਆ ਸਤਲੁਜ ਦਰਿਆ ਦੇ ਬੰਨ੍ਹ ਤੇ। ਸੋ ਆਹ ਜਿਹੜਾ ਤੁਸੀਂ ਇੱਧਰ ਆ ਬੰਨ੍ਹ ਦੇਖ ਰਹੇ ਹੋ ਨਾ, ਇੱਥੇ ਬਾਈ ਮੈਂ ਕਹਿੰਦਾ ਦੁਨੀਆ ਦੀ ਕੋਈ ਐਡੀ ਵੱਡੀ ਟ੍ਰੇਨ ਨਹੀਂ ਹੋਣੀ ਜਿੰਨੀਆਂ ਜਿੰਨੀਆਂ ਵੱਡੀਆਂ ਲਾਈਨਾਂ ਇੱਥੇ ਟਰਾਲੀਆਂ ਦੀਆਂ ਲੱਗੀਆਂ ਹੋਈਆਂ ਸੀ, ਜਿਹੜੀਆਂ 100-100 ਕਿਲੋਮੀਟਰ ਪਰ ਤੇ ਮਿੱਟੀ ਦੀਆਂ ਭਰ ਕੇ ਆਈਆਂ ਸੀ। ਉਹਨਾਂ ਇਲਾਕਿਆਂ ਚੋਂ ਵੀ ਭਰ ਕੇ ਆਈਆਂ ਜਿਹੜੇ ਇਲਾਕਿਆਂ ਨੂੰ ਇਸ ਢਾਹ ਦਾ ਜਾਂ ਟੁੱਲੇ ਅਗਰ ਇਹ ਬੰਨ੍ਹ ਟੁੱਟ ਜਾਂਦਾ, ਉਹਨਾਂ ਇਲਾਕਿਆਂ ਨੂੰ 1% ਵੀ ਨੁਕਸਾਨ ਨਹੀਂ ਸੀ ਹੋਣਾ, ਯਾਦ ਖਿਆਲ ਵੀ ਨਹੀਂ ਸੀ। ਉਹ ਵੀ ਇਲਾਕੇ ਇੱਥੇ ਸੇਵਾ ਲੈ ਕੇ ਪਹੁੰਚੇ ਹੋਏ ਸੀ ਇਨਸਾਨੀਅਤ ਨਿਭਾਉਣ ਦੇ ਲਈ। ਇਨਸਾਨ ਇਨਸਾਨ ਨੂੰ ਬਚਾਉਣ ਆਇਆ ਸੀ, ਪੰਜਾਬੀ ਪੰਜਾਬੀਆਂ ਨੂੰ ਬਚਾਉਣ ਲਈ ਆਏ ਸੀ। ਦੋਸਤੋ, ਉਸ ਵਕਤ ਇਸ ਢਾਹ ਨੇ ਦਿਖਾ ਦਿੱਤਾ ਸੀ ਕਿ ਜਦੋਂ ਜਦੋਂ ਵੀ ਪੰਜਾਬ ਤੇ ਚਾਹੇ ਕੁਦਰਤ ਹੋਵੇ, ਚਾਹੇ ਕੋਈ ਹੋਰ ਆਫਤ ਹੋਵੇ, ਜਦੋਂ ਜਦੋਂ ਵੀ ਆਫਤ ਆਊਗੀ ਤਾਂ ਪੰਜਾਬੀ ਇੱਕ ਮੰਚ ਤੇ ਇਕੱਠੇ ਹੋ ਕੇ ਮੂੰਹ ਤੋੜਵਾਂ ਜਵਾਬ ਦੇਣਗੇ ਉਹਨਾਂ ਆਫਤਾਂ ਦਾ। ਸੋ ਇਹ ਉਹ ਬੰਨ੍ਹ ਹੈ ਦੋਸਤੋ, ਇਹ ਉਹ ਜਗ੍ਹਾ ਹੈ। ਸੋ ਆਪਾਂ ਅੱਗੇ ਜਾ ਕੇ ਦੇਖਦੇ ਹਾਂ ਕਿ ਕਿਆ MLA ਸਾਹਿਬ ਆਪਣੀ ਕਰਨੀ ਕਹਿਣੀ ਕਤਨੀ ਤੇ ਪੂਰੇ ਉਤਰੇ ਆ, ਕਿਉਂਕਿ ਦੋਸਤੋ MLA ਸਾਹਿਬ ਨੇ ਉਸ ਵਕਤ ਕਿਹਾ ਸੀ, ਚਾਹੇ ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਲਓ ਉਹਨਾਂ ਦਿਨਾਂ ਦੀਆਂ ਵੀਡੀਓਜ਼, MLA ਸਾਹਿਬ ਨੇ ਖੁਦ ਇਹ ਵਾਅਦਾ ਕੀਤਾ ਸੀ ਕਿ ਜਦੋਂ ਹਾਲਾਤ ਕਾਬੂ ਵਿੱਚ ਆ ਜਾਣਗੇ ਤਾਂ ਅਸੀਂ ਇੱਥੇ ਕੰਮ ਸ਼ੁਰੂ ਕਰ ਦਾਂਗੇ, ਇੱਥੇ ਪੱਕੀਆਂ ਠੋਕਰਾਂ ਲਾਈਆਂ ਜਾਣਗੀਆਂ ਪੱਥਰਾਂ ਦੀਆਂ, ਤਾਂ ਜੋ ਦੁਬਾਰਾ ਐਦਾਂ ਦੇ ਹਾਲਾਤ ਪੈਦਾ ਨਾ ਹੋ ਸਕਣ, ਦੁਬਾਰਾ ਕਦੇ ਵੀ ਇਸ ਬੰਨ੍ਹ ਨੂੰ ਢਾਹ ਨਾ ਲੱਗ ਸਕੇ। ਪਰ ਹੁਣ ਇਹ ਮੈਨੂੰ ਤਾਂ ਲੱਗ ਨਹੀਂ ਰਿਹਾ ਕਿ ਕਿਤੇ ਕੰਮ ਚੱਲ ਰਿਹਾ, ਕਿਉਂਕਿ ਆਹ ਦੇਖ ਲਓ ਅਸੀਂ ਬਿਲਕੁਲ ਨਜ਼ਦੀਕ ਪਹੁੰਚਦੇ ਜਾ ਰਹੇ ਹਾਂ, ਕਿਉਂਕਿ ਅਗਰ ਕੰਮ ਸ਼ੁਰੂ ਹੋਇਆ ਹੁੰਦਾ ਕਿਤੇ ਨਾ ਕਿਤੇ ਮਟੀਰੀਅਲ ਪਿਆ ਹੁੰਦਾ, ਕਿਤੇ ਪੱਥਰ ਪਏ ਹੁੰਦੇ, ਕਿਤੇ ਲੇਬਰ ਲੱਗੀ ਹੁੰਦੀ, ਪਰ ਨਹੀਂ, ਕਿਤੇ ਕੁਝ ਵੀ ਨਜ਼ਰ ਨਹੀਂ ਆ ਰਿਹਾ। ਸੋ ਮੈਂ MLA ਸਾਹਿਬ ਨੂੰ ਦੱਸ ਦੇਣਾ ਚਾਹੁੰਦਾ, ਕਹਿ ਦੇਣਾ ਚਾਹੁੰਦਾ ਕਿ MLA ਸਾਹਿਬ, ਸੋ ਚਲੋ ਤੁਹਾਡਾ ਧੰਨਵਾਦ ਹੈ, ਤੁਸੀਂ ਉਹਨਾਂ ਦਿਨਾਂ ਦੇ ਵਿੱਚ ਨੌਜਵਾਨਾਂ ਦੇ ਨਾਲ ਹੋ ਕੇ, ਪੰਜਾਬੀਆਂ ਦੇ ਨਾਲ ਹੋ ਕੇ ਆਪ ਥੈਲੇ ਚੱਕੇ ਆ, ਮਦਦ ਕੀਤੀ ਹੈ। ਜਦ ਕਿ ਇਹ ਤੁਹਾਡਾ ਕੰਮ ਨਹੀਂ ਹੈ ਨਾਲ ਹੋ ਕੇ ਕੰਮ ਕਰਨਾ, ਤੁਹਾਡਾ ਕੰਮ ਆ ਏ ਜਿਹੜਾ ਹੁਣ ਅਸੀਂ ਮੰਗ ਕਰ ਰਹੇ ਹਾਂ। ਤੁਹਾਡਾ ਕੰਮ ਆਹ ਏ ਇੱਥੇ ਠੋਕਰਾਂ ਲਾਉਣੀਆਂ, ਨੀਤੀਆਂ ਬਣਾਉਣੀਆਂ ਇਸ ਦਰਿਆ ਦੇ ਪ੍ਰਤੀ, ਤਾਂ ਜੋ ਅੱਗੇ ਵਾਸਤੇ ਐਦਾਂ ਦੇ ਖਤਰੇ ਨਾ ਆਉਣ, ਐਦਾਂ ਦੇ ਹਾਦਸੇ ਦੁਬਾਰਾ ਪੈਦਾ ਨਾ ਹੋਣ। ਐਦਾਂ ਦੇ ਕੰਮ ਕਰਨੇ ਇਹ ਤੁਹਾਡਾ ਕੰਮ ਹੈ, ਨਾ ਕਿ ਤੁਹਾਡਾ ਕੰਮ ਇਹ ਨਹੀਂ ਹੈ ਕਿ ਆਫਤ ਆ ਗਈ ਤੇ ਆਫਤ ਦੇ ਵਿੱਚ ਤੁਸੀਂ ਵੀ ਲੋਕਾਂ ਦੇ ਨਾਲ ਲੱਗ ਕੇ ਮਿੱਟੀ ਦੇ ਵਿੱਚ ਮਿੱਟੀ ਹੋ ਜਾਓ, ਲਿਬੜ ਜਾਓ, ਗਾਰੇ ਦੇ ਵਿੱਚ ਲਿਬੜ ਜਾਓ। ਇਹ ਕੰਮ ਨਹੀਂ ਹੈ ਤੁਹਾਡੇ। ਤੁਹਾਡੇ ਕੰਮ ਆ ਹੋਣ ਵਾਲੇ ਸੀ। ਤੁਹਾਡੇ ਕੰਮ ਅਗਰ ਪਹਿਲਾਂ ਕੀਤੇ ਹੁੰਦੇ, ਪਿਛਲੀਆਂ ਸਰਕਾਰਾਂ ਨੇ ਵੀ ਅਗਰ ਇਹ ਕੰਮ ਕੀਤੇ ਹੁੰਦੇ ਤਾਂ ਲੋਕਾਂ ਨੂੰ ਇੰਨੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਸੀ ਕਰਨਾ ਪੈਣਾ। ਸੋ ਤੁਸੀਂ ਦੇਖ ਸਕਦੇ ਹੋ ਦੋਸਤੋ, ਆਹ ਦੇਖੋ, ਆਹ ਲੱਖਾਂ ਕਰੋੜਾਂ ਦੇ ਹਿਸਾਬ ਨਾਲ ਆ ਥੈਲੇ ਪਏ ਆ। ਲੱਖਾਂ ਕਰੋੜਾਂ ਦੇ ਹਿਸਾਬ ਨਾਲ ਤੁਸੀਂ ਦੇਖ ਸਕਦੇ ਆ ਥੈਲੇ ਇਹ, ਜਿਹੜੇ ਉਸ ਟਾਈਮ ਲੋਕਾਂ ਨੇ ਇੱਥੇ ਹਿੰਮਤ ਦਿਖਾਈ ਤੇ ਇਸ ਢਾਹ ਨੂੰ ਰੋਕਿਆ। ਆਹ ਦੇਖੋ ਕਿੱਡਾ ਡੁੰਮ ਪਿਆ ਸੀ। ਪਰ ਮੇਰਾ ਖਿਆਲ ਹੈ ਸਾਡੇ MLA ਸਾਹਿਬ ਉਹਨਾਂ ਗੱਲਾਂ ਨੂੰ ਭੁੱਲ ਗਏ ਆ। ਮੇਰਾ ਖਿਆਲ ਆ ਇਸ ਢਾਹ ਨੂੰ ਵੀ ਭੁੱਲ ਗਏ ਆ। ਫਿਰ ਇਹ ਢਾਹ ਇਹਨਾਂ ਨੂੰ ਬਰਸਾਤਾਂ ਦੇ ਵਿੱਚ ਯਾਦ ਆਉਣੀ ਆ ਜਦੋਂ ਦੁਬਾਰਾ ਲੱਗਣੀ ਆ, ਕਿਉਂਕਿ ਆਹ ਦੇਖੋ, ਆਹ ਤਾਂ ਇੱਕ ਆਰਜੀ ਟੈਂਪਰੇਰੀ ਕੰਮ ਆ। ਤੁਸੀਂ ਦੇਖ ਸਕਦੇ ਹੋ ਬੰਨ ਦੇ ਸਿਰਫ 20 ਕੁ ਫੁੱਟ ਦੇ ਦੂਰੀ ਤੇ ਰਹਿ ਗਈ ਸੀ ਇਹ ਢਾਹ। ਅਗਰ ਉਸ ਵਕਤ ਪੰਜਾਬੀ ਹਿੰਮਤ ਨਾ ਕਰਦੇ ਤਾਂ ਬਹੁਤ ਵੱਡੀ ਬਰਬਾਦੀ ਹੋ ਜਾਣੀ ਸੀ, ਅੱਧਾ ਪੰਜਾਬ ਖਤਮ ਹੋ ਜਾਣਾ ਸੀ, ਕਿਉਂਕਿ 8 ਜ਼ਿਲ੍ਹੇ ਤਾਂ ਪਹਿਲਾਂ ਹੀ ਹੜ੍ਹਾਂ ਦੇ ਮਾਰ ਹੇਠ ਆਏ ਹੋਏ ਸੀ। ਅਗਰ ਉਰੇ ਵੀ ਨੁਕਸਾਨ ਹੋ ਜਾਂਦਾ ਤਾਂ ਤੁਸੀਂ ਦੋਸਤੋ ਦੇਖ ਸਕਦੇ ਹੋ ਕਿ ਹਾਲਾਤ ਕਿੱਦਾਂ ਦੇ ਹੋਣੇ ਸੀ। ਆ ਜਿੱਥੇ ਇਸ ਟਾਈਮ ਆਪਾਂ ਖੜੇ ਆ, ਆ ਜਿਹੜੇ ਥੈਲੇ ਪਏ ਆ ਨਾ ਦੋਸਤੋ, ਇਹ ਵੀ ਕਿਸੇ ਜ਼ਿਮੀਂਦਾਰ ਦੀ ਜ਼ਮੀਨ ਸੀ, ਇਹ ਗੋਲੂ ਦੀ ਜ਼ਮੀਨ ਸੀ। ਇੱਥੇ ਪਪੂਲਰ ਲੱਗੇ ਹੋਏ ਸੀ। ਉਹ ਦੇਖੋ ਵਿੱਚ ਹਜੇ ਵੀ ਪਪੂਲਰ ਹੈ, ਉਹ ਦੇਖੋ ਜੀ। ਸੋ ਜਿਹੜੇ ਇਸ ਢਾਹ ਨੇ ਦਰਿਆ ਦੇ ਵਿੱਚ ਲੈ ਗਈ, ਦਰਿਆ ਸਤਲੁਜ ਇਹਨਾਂ ਸਾਰੀ ਜ਼ਮੀਨ ਨੂੰ ਹੜਾ ਕੇ ਆਪਣੇ ਵਿੱਚ ਲੈ ਗਿਆ। ਆਹ ਦੇਖੋ, ਆਹ ਤਾਰਾਂ ਦੇ ਜਾਲ ਬਣਾ ਬਣਾ ਕੇ, ਉਹਦੇ ਵਿੱਚ ਥੈਲੇ ਭਰ ਕੇ, ਬਾਕਸ ਬਣਾ ਕੇ, ਥੈਲਿਆਂ ਦੇ ਤਾਰਾਂ ਦੇ ਜਾਲ ਦੇ ਵਿੱਚ ਬਾਕਸ ਬਣਾ ਕੇ ਫਿਰ ਇਸ ਢਾਹ ਨੂੰ ਰੋਕਿਆ ਸੀ। ਅਗਰ ਪੰਜਾਬੀ ਸਾਥ ਨਾ ਦਿੰਦੇ ਤਾਂ ਪ੍ਰਸ਼ਾਸਨ ਦੇ ਵੀ ਹੱਥ ਖੜ੍ਹੇ ਸੀ, ਕੱਲੀ ਆਰਮੀ ਵੀ ਕੁਝ ਨਹੀਂ ਸੀ ਕਰ ਸਕਦੀ ਅਗਰ ਪੰਜਾਬੀ ਸਾਥ ਨਾ ਦਿੰਦੇ। ਆਹ ਜਿਹੜਾ ਉੱਪਰ ਬੰਨ੍ਹ ਹੈ ਨਾ ਦੋਸਤੋ, ਇਹ ਬੰਨ੍ਹ ਮੇਲੇ ਦੀ ਤਰ੍ਹਾਂ ਸੀ, ਜਿੱਦਾਂ ਮੇਲਾ ਲੱਗਿਆ ਹੁੰਦਾ। ਸੋ ਉਸ ਵਕਤ ਉਹ ਪਰਲੇ ਪਾਸੇ MLA ਸਾਹਿਬ ਆਪਣੇ ਵਰਕਰਾਂ ਦੇ ਨਾਲ ਥੈਲੇ ਚੁੱਕ ਰਹੇ ਸੀ, ਨਾਲ ਮਦਦ ਕਰਾ ਰਹੇ ਸੀ। ਉਸ ਵਕਤ MLA ਸਾਹਿਬ ਨੇ ਆਪਣੇ ਮੂੰਹੋਂ ਕਿਹਾ ਸੀ ਕਿ ਅੱਗੇ ਵਾਸਤੇ, ਜਦੋਂ ਮੈਂ ਉਹਨਾਂ ਨੂੰ ਪੁੱਛਿਆ ਸੀ ਕਿ ਸਰ ਅੱਗੇ ਵਾਸਤੇ ਐਦਾਂ ਦਾ ਕੰਮ ਨਾ ਹੋਵੇ, ਢਾਹ ਨਾ ਲੱਗੇ, ਉਹਦੇ ਵਾਸਤੇ ਤੁਸੀਂ ਕਿਆ ਸੋਚਿਆ, ਤਾਂ MLA ਸਾਹਿਬ ਨੇ ਕਿਹਾ ਸੀ ਕਿ ਅਸੀਂ ਇੱਥੇ ਪੱਕੀਆਂ ਠੋਕਰਾਂ ਲਵਾਵਾਂਗੇ ਬਰਸਾਤ ਖਤਮ ਹੁੰਦੇ ਸਾਰ। ਪਰ ਆ ਤੁਸੀਂ ਦੇਖ ਸਕਦੇ ਹੋ ਕਿਹੜੀਆਂ ਠੋਕਰਾਂ ਇੱਥੇ ਤੁਹਾਨੂੰ ਦਿਖ ਰਹੀ ਹੈ ਕਿਤੇ ਠੋਕਰ ਲੱਗਦੀ? MLA ਸਾਹਿਬ, ਅਗਰ ਮੇਰੀ ਵੀਡਿਓ ਇਹ ਤੁਹਾਡੇ ਤੱਕ ਪਹੁੰਚਦੀ ਹੈ ਤਾਂ ਹੱਥ ਜੋੜ ਕੇ ਬੇਨਤੀ ਹੈ ਜੀ, ਸੋਚੋ ਮਹਾਰਾਜ, ਸੋਚੋ ਕੁਝ, ਕਿਉਂਕਿ ਹਰ ਵਾਰ ਲੋਕਾਂ ਨੇ ਨਹੀਂ ਆਉਣਾ, ਲੋਕ ਵੀ ਅੱਕ ਜਾਂਦੇ ਹੁੰਦੇ ਆ ਕਿ ਆਪ ਤਾਂ ਕੁਝ ਕਰਦੀਆਂ ਨਹੀਂ ਸਰਕਾਰਾਂ, ਅਸੀਂ ਕਿਆ ਕਰੀਏ, ਕਿਉਂਕਿ ਇਹ ਤੁਹਾਡੀ ਰਿਸਪੌਂਸੀਬਿਲਟੀ ਆ। ਆਹ ਦੇਖੋ ਦੋਸਤੋ, ਆਹ ਪਪੂਲਰ, ਆਹ ਦੇਖੋ, ਆਹ ਪਪੂਲਰ ਸੀ ਐਦਾਂ ਲੱਗੇ ਹੋਏ। ਦੇਖੋ ਜੀ, ਪਤਾ ਨਹੀਂ ਕਿੰਨੇ ਕੁ ਸੈਂਕੜੇ ਦਰਖਤ ਲੱਗੇ ਹੋਏ ਸੀ ਉਰੇ ਪਪੂਲਰਾਂ ਦੇ, ਜਿਹੜੇ ਵੱਢ ਵੱਢ ਕੇ ਇਸ ਢਾਹ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਸੀ। ਸੋ ਇਹ ਵੀਡਿਓ ਬਣਾਉਣ ਦਾ ਮੇਰਾ ਇਹੀ ਮਕਸਦ ਹੈ ਕਿ MLA ਸਾਹਿਬ ਨੂੰ ਯਾਦ ਕਰਾ ਦਿੱਤਾ ਜਾਵੇ ਕਿ ਤੁਸੀਂ ਉਸ ਵਕਤ ਇਹ ਪ੍ਰੋਮਿਸ ਕੀਤਾ ਸੀ ਕਿ ਬਰਸਾਤਾਂ ਤੇ ਬਾਅਦ ਇੱਥੇ ਭਾਈ ਠੋਕਰਾਂ ਲਗਾਈਆਂ ਜਾਣਗੀਆਂ, ਪੱਕਾ ਕੰਮ ਕੀਤਾ ਜਾਊਗਾ। ਸੋ ਕਿਰਪਾ ਕਰਕੇ ਇਹਦੇ ਬਾਰੇ ਕੁਝ ਸੋਚੋ, ਕਿਉਂਕਿ ਪਹਿਲਾਂ ਤਾਂ ਇਹ ਜਿਹੜੀ ਆ ਢਾਹ ਲੱਗੀ ਸੀ ਜਿਹੜੀ, ਇਹ ਪਹਿਲਾਂ ਘੱਟੋ ਘੱਟ ਇੱਥੋਂ 1-1.5 ਕਿੱਲਾ ਪਰਾਂ ਸੀ, ਹੁਣ ਤਾਂ ਇਹ ਢਾਹ ਬਿਲਕੁਲ ਬੰਨ੍ਹ ਦੇ ਨਾਲ ਆ ਗਈ ਆ, ਕਿਉਂਕਿ ਆਉਣ ਵਾਲੀਆਂ ਬਰਸਾਤਾਂ ਦੇ ਵਿੱਚ ਫਿਰ ਇਹ ਸਾਂਭੀ ਨਹੀਂ ਜੀ ਜਾਣੀ ਅਗਰ ਇਹਦੀ ਰੋਕਥਾਮ ਨਾ ਕੀਤੀ ਗਈ, ਇਹਦਾ ਕੋਈ ਪੱਕਾ ਹੱਲ ਨਾ ਕੀਤਾ ਗਿਆ। ਸੋ ਇੰਨੀਆਂ ਕੁ ਬੇਨਤੀਆਂ ਕਰਦੇ ਹੋਏ ਮੈਂ ਵੀਡਿਓ ਸਮਾਪਤ ਕਰ ਰਿਹਾ ਜੀ। ਸੋ ਕਿਰਪਾ ਕਰਕੇ ਇਸ ਵੀਡਿਓ ਨੂੰ ਸ਼ੇਅਰ ਕਰਕੇ ਪ੍ਰਸ਼ਾਸਨ ਤੱਕ, MLA ਸਾਹਿਬ ਤੱਕ ਪਹੁੰਚਦੀ ਜ਼ਰੂਰ ਕਰਿਓ, ਤਾਂ ਜੋ MLA ਸਾਹਿਬ ਨੂੰ ਯਾਦ ਆ ਸਕੇ ਤੇ ਉਹ ਇੱਧਰ ਨੂੰ ਧਿਆਨ ਦੇ ਸਕਣ, ਇਹਦੀ ਜਿਹੜੀ ਗੱਲਬਾਤ ਆ ਵਿਧਾਨ ਸਭਾ 'ਚ ਰੱਖ ਸਕਣ, ਤਾਂ ਜੋ ਇਹਨੂੰ ਜਿਹੜੀਆਂ ਪੱਕੀਆਂ ਠੋਕਰਾਂ ਦਾ ਬੰਦੋਬਸਤ ਹੋ ਸਕੇ। ਸੋ ਦੋਸਤੋ ਧੰਨਵਾਦ, ਧੰਨਵਾਦ ਪੂਰੇ ਪੰਜਾਬੀਆਂ ਦਾ ਜਿਨ੍ਹਾਂ ਨੇ ਆ ਕੇ ਇਸ ਇਲਾਕੇ ਨੂੰ ਡੁੱਬਣੋਂ ਬਚਾਇਆ ਸੀ। ਦੋਸਤੋ ਆਹ ਦੇਖੋ, ਨਹੀਂ ਇੱਥੋਂ ਬੰਨ੍ਹ ਟੁੱਟਣਾ ਸੀ, ਆਹ ਦੇਖੋ ਇੱਥੋਂ ਅੱਜ ਇੱਥੇ ਥੈਲਿਆਂ ਦਾ ਢੇਰ ਲੱਗਿਆ ਹੋਇਆ, ਅਗਰ ਪੰਜਾਬੀ ਸਾਥ ਨਾ ਦਿੰਦੇ। ਆ ਪੂਰੇ ਦਾ ਪੂਰਾ ਬੰਨ੍ਹ ਆ ਨਾ ਜਿਹੜਾ, ਇਹ ਉਸ ਵਕਤ ਮੇਲਾ ਲੱਗਿਆ ਹੋਇਆ ਸੀ ਉਰੇ, ਮੇਲਾ ਹਜ਼ਾਰਾਂ ਲੱਖਾਂ ਦੀ ਗਿਣਤੀ ਦੇ ਵਿੱਚ ਪੰਜਾਬੀ ਆਏ ਸੀ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ, ਉਹ ਵੀ ਪੰਜਾਬੀ ਇੱਥੇ ਪਹੁੰਚੇ ਸੀ ਜਿਨ੍ਹਾਂ ਨੂੰ ਮਾਸਾ ਵੀ ਖਤਰਾ ਨਹੀਂ ਸੀ, 1% ਵੀ ਜਿਨ੍ਹਾਂ ਨੂੰ ਖਤਰਾ ਨਹੀਂ ਸੀ। ਇੱਕ ਸੇਵਾ ਭਾਵਨਾ ਨਾਲ, ਇਨਸਾਨੀਅਤ ਲੈ ਕੇ ਦਿਲ ਦੇ ਵਿੱਚ, ਇਨਸਾਨੀਅਤ ਦੀ ਭਾਵਨਾ ਨਾਲ ਉਹ ਬਚਾਉਣ ਵਾਸਤੇ ਆਏ ਸੀ ਸਾਨੂੰ ਲੋਕਾਂ ਨੂੰ। ਸੋ ਵੀਡਿਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਫੋਲੋ ਕਰ ਲਿਓ ਤੇ ਕਮੈਂਟਾਂ ਦੇ ਵਿੱਚ ਆਪਣੇ ਸੁਝਾਅ ਜ਼ਰੂਰ ਦਿਓ ਦੋਸਤੋ ਕਿ ਕਿਆ ਇਸ ਦਰਿਆ ਨੂੰ ਪੱਕੀ ਠੋਕਰ ਲੱਗਣੀ ਚਾਹੀਦੀ ਹੈ ਕਿ ਨਹੀਂ। ਸੋ ਧੰਨਵਾਦ ਜੀ।